ਸਤਿ ਸ਼੍ਰੀ ਅਕਾਲ ਜੀ, ਤੁਸੀਂ ਵੇਖ ਰਹੇ ਹੋ Divya Punjab Tv ਤੇ ਮੈਂ ਹਾਂ ਸਾਹਿਲ ਮਹਿਤਾ। ਕਰਤਾਰਪੁਰ ਕੋਰੀਡੋਰ ਦੋਵਾਂ ਸਰਕਾਰਾਂ ਯਾਨੀ ਕਿ ਭਾਰਤ ਤੇ ਪਾਕਿਸਤਾਨ ਦੀਆਂ ਸਰਕਾਰਾਂ ਦੇ ਵੱਲੋਂ ਜਿਹੜਾ ਖੋਲ੍ਹਣ ਦੀ ਜਿਹੜੀ ਹਾਮੀ ਭਰਨ ਤੋਂ ਬਾਅਦ ਕਰਤਾਰਪੁਰ ਕੋਰੀਡੋਰ ਦਾ ਜਿਹੜਾ ਕੰਮ ਪਾਕਿਸਤਾਨ ਦੇ ਵੱਲੋਂ ਤੇ ਜੰਗੀ ਪੱਧਰ ਤੇ ਚੱਲ ਰਿਹਾ ਤੇ ਭਾਰਤ ਦੇ ਵੱਲੋਂ ਵੀ ਜਿਹੜੀਆਂ ਉਸ ਦੀਆਂ ਤਿਆਰੀਆਂ ਜਿਹੜੀਆਂ ਸ਼ੁਰੂ ਕਰ ਦਿੱਤੀਆਂ ਗਈਆਂ ਨੇ। ਤੇ ਇਸ ਕੋਰੀਡੋਰ ਨੂੰ ਲੈ ਕੇ ਜਿਹੜਾ ਡੇਰਾ ਬਾਬਾ ਨਾਨਕ ਜਿਹੜਾ ਇੰਟਰਨੈਸ਼ਨਲ ਬਾਰਡਰ ਹੈ, ਉੱਥੇ ਰਾਵੀ ਦਰਸ਼ਨ ਅਭਿਲਾਸ਼ੀ ਸੰਸਥਾ ਦੇ ਵੱਲੋਂ ਜਿਹੜੀਆਂ ਅਰਦਾਸਾਂ ਕੀਤੀਆਂ ਜਾਂਦੀਆਂ ਸਨ। ਤੁਹਾਨੂੰ ਦੱਸ ਦਈਏ ਕਿ ਇਹ ਜਿਹੜੀਆਂ ਅਰਦਾਸਾਂ ਸਵਰਗਵਾਸੀ ਸਰਦਾਰ ਕੁਲਦੀਪ ਸਿੰਘ ਵਡਾਲਾ ਜੀ ਵੱਲੋਂ ਜਿਹੜੀਆਂ ਆਰੰਭੀਆਂ ਗਈਆਂ ਸਨ ਤੇ ਹੁਣ ਉਹਨਾਂ ਦੇ ਸੁਪੁੱਤਰ ਸਰਦਾਰ ਗੁਰਪ੍ਰਤਾਪ ਸਿੰਘ ਵਡਾਲਾ, ਜਿਹੜੇ ਕਿ ਨਕੋਦਰ ਹਲਕੇ ਤੋਂ ਐਮਐਲਏ ਵੀ ਨੇ, ਸਾਡੇ ਨਾਲ ਨੇ। ਗੱਲਬਾਤ ਕਰਦੇ ਹਾਂ ਉਹਨਾਂ ਨਾਲ ਤੇ ਜਾਣਦੇ ਹਾਂ ਕਿ ਕਿੰਨਵੀਂ ਇਹ ਅਰਦਾਸ ਚੱਲ ਰਹੀ ਹੈ ਤੇ ਜਿਹੜਾ ਅਰਦਾਸਾਂ ਦਾ ਜਿਹੜਾ ਫਲ ਕਿਤੇ ਨਾ ਕਿਤੇ ਮਿਲਿਆ ਹੈ, ਕੀ ਕਹਿਣਾ ਚਾਹੁੰਦੇ ਨੇ ਇਸ ਬਾਰੇ? ਸਤਿ ਸ਼੍ਰੀ ਅਕਾਲ ਜੀ, ਬਹੁਤ ਬਹੁਤ ਸਵਾਗਤ ਜੀ ਤੁਹਾਡਾ Divya Punjab Tv ਤੇ। ਤੇ ਸਭ ਤੋਂ ਪਹਿਲਾਂ ਦੱਸੋ ਜੀ, ਜਿਹੜੀ ਅਰਦਾਸ ਕਾਫੀ ਲੰਮੇ ਸਮੇਂ ਤੋਂ ਕੀਤੀ ਜਾ ਰਹੀ ਸੀ, ਹਰ ਇੱਕ ਸਿੱਖ ਜਗਤ ਦੇ ਸਿੱਖ ਨਾਮਲੇਵਾ ਲੋਕਾਂ ਦੇ ਵੱਲੋਂ ਜਿਹੜੀ ਅਰਦਾਸ ਕੀਤੀ ਜਾਂਦੀ ਸੀ, ਹੁਣ ਲਾਂਘਾ ਆਏ ਸਰਕਾਰਾਂ ਨੇ ਹਾਮੀ ਭਰੀ ਹੈ ਖੋਲ੍ਹਣ ਲਈ, ਕੀ ਕਹਿਣਾ ਚਾਹੁੰਦੇ ਹੋ?
ਦੇਖੋ, ਬਹੁਤ ਵੱਡੀ ਖੁਸ਼ੀ ਦੀ ਲਹਿਰ ਆ ਸਾਰੇ ਸਿੱਖ ਜਗਤ ਵਿੱਚ, ਸਾਰੇ ਸਿੱਖ ਪੰਥ ਵਿੱਚ, ਸਮੁੱਚੀ ਗੁਰੂ ਨਾਨਕ ਨਾਮਲੇਵਾ ਸੰਗਤ ਵਿੱਚ, ਜਿਸ ਦੇ ਲਈ ਬੜੇ ਲੰਬੇ ਸਮੇਂ ਤੋਂ, ਜੇ ਆਪਾਂ ਅਸਲੀ ਗੱਲ ਕਹੀਏ ਤਾਂ ਉੱਨੀ ਸੌ ਸੰਤਾਲੀ ਤੋਂ ਬਾਅਦ ਹੀ ਅਰਦਾਸਾਂ ਸ਼ੁਰੂ ਕੀਤੀਆਂ ਗਈਆਂ ਸਨ, ਜਦੋਂ ਗੁਰਦੁਆਰਾ ਕਰਤਾਰਪੁਰ ਸਾਹਿਬ ਜਾਂ ਜਿੰਨੇ ਵੀ ਗੁਰਧਾਮ ਉੱਨੀ ਸੌ ਸੰਤਾਲੀ ਵਿੱਚ ਵਿਛੜ ਗਏ ਸਨ ਆਪਣੇ ਸਿੱਖ ਜਗਤ ਤੋਂ, ਸਿੱਖ ਪੰਥ ਤੋਂ, ਸੰਗਤ ਤੋਂ, ਉਹਨਾਂ ਵਾਸਤੇ ਸਦਾ ਹੀ ਹਰ ਵੇਲੇ ਸਵੇਰੇ ਸ਼ਾਮ ਅਰਦਾਸ ਕੀਤੀ ਗਈ ਹੈ ਹਰ ਗੁਰੂ ਘਰ ਤੋਂ। ਤੇ ਅਸਲ ਰੂਪ ਵਿੱਚ ਜੇ ਆਪਾਂ ਦੇਖੀਏ ਤਾਂ ਉਹਨਾਂ ਗੁਰਸਿੱਖਾਂ ਦੀਆਂ, ਗੁਰੂ ਦੀਆਂ ਸੰਗਤਾਂ ਦੀਆਂ ਅਰਦਾਸਾਂ ਸਵੀਕਾਰ ਕੀਤੀਆਂ ਗਈਆਂ ਨੇ ਗੁਰੂ ਸਾਹਿਬ ਵੱਲੋਂ, ਜਿਹੜਾ ਕਿ ਬਹੁਤ ਲੰਬੇ ਸਮੇਂ ਤੋਂ ਬਾਅਦ ਪਾਕਿਸਤਾਨ ਅਤੇ ਹਿੰਦੁਸਤਾਨ ਸਰਕਾਰ ਵੱਲੋਂ ਐਲਾਨ ਕੀਤਾ ਗਿਆ ਇਸ ਲਾਂਘੇ ਨੂੰ ਬਣਾਉਣ ਦਾ ਅਤੇ ਖੋਲ੍ਹਣ ਦਾ। ਹੁਣ ਦੋਨਾਂ ਹੀ ਸਰਕਾਰਾਂ ਆਪੋ ਆਪਣੇ ਤਰੀਕੇ ਦੇ ਨਾਲ ਇਸ ਲਾਂਘੇ ਨੂੰ ਸਿਰੇ ਚਾੜ੍ਹਨ ਵਾਸਤੇ ਕੰਮ ਕਰ ਰਹੀਆਂ ਨੇ ਤੇ ਸੰਗਤ ਨੂੰ ਪੂਰੀ ਉਮੀਦ ਹੈ, ਆਸ ਹੈ ਕਿ ਬਹੁਤ ਜਲਦੀ ਇਹ ਲਾਂਘਾ ਖੁੱਲ੍ਹ ਖੁੱਲ੍ਹਿਆ ਜਾਊਗਾ ਅਤੇ ਸੰਗਤਾਂ ਨਿਰਵਿਘਨਤਾ ਦੇ ਨਾਲ ਗੁਰਦੁਆਰਾ ਕਰਤਾਰਪੁਰ ਸਾਹਿਬ ਦੇ ਖੁੱਲ੍ਹੇ ਦਰਸ਼ਨ ਦਿਦਾਰੇ ਕਰ ਸਕਣਗੀਆਂ। ਗੁਰਦੁਆਰਾ ਕਰਤਾਰਪੁਰ ਸਾਹਿਬ ਦਰਸ਼ਨ ਅਭਿਲਾਸ਼ੀ ਸੰਸਥਾ, ਜਿਸ ਨੂੰ ਸਵਰਗਵਾਸੀ ਜਥੇਦਾਰ ਕੁਲਦੀਪ ਸਿੰਘ ਜੀ ਵਡਾਲਾ ਨੇ ਸ਼ੁਰੂ ਕੀਤਾ ਸੀ, ਬਣਾਇਆ ਸੀ ਉਸ ਸੰਸਥਾ ਨੂੰ, ਉਹਨਾਂ ਨੇ ਬਹੁਤ ਲੰਬੀ ਸੇਵਾ ਕੀਤੀ ਦੋ ਹਜ਼ਾਰ ਇੱਕ ਤੋਂ ਲੈ ਕੇ ਹੁਣ ਦੋ ਹਜ਼ਾਰ ਅਠਾਰਾਂ ਉੱਨੀ ਤੱਕ, ਜਦੋਂ ਤੱਕ ਉਹਨਾਂ ਦੇ ਸਵਾਸ ਸਨ, ਵਡਾਲਾ ਸਾਹਿਬ ਨੇ ਹਰ ਮੱਸਿਆ ਵਾਲੇ ਦਿਨ ਤੇ ਆ ਕੇ ਇੱਥੇ ਡੇਰਾ ਬਾਬਾ ਨਾਨਕ ਦੀ ਪਵਿੱਤਰ ਧਰਤੀ ਤੇ ਨਤਮਸਤਕ ਹੋ ਕੇ, ਤੁਸੀਂ ਬੰਨ ਉੱਪਰ ਖੜ੍ਹੇ ਹੋ ਕੇ ਗੁਰਦੁਆਰਾ ਕਰਤਾਰਪੁਰ ਸਾਹਿਬ ਦੇ ਸਨਮੁਖ ਅਰਦਾਸਾਂ ਕੀਤੀਆਂ ਤੇ ਇਹ ਅਰਦਾਸਾਂ ਸੁਣੀਆਂ ਗਈਆਂ। ਇਸ ਗੱਲ ਦੀ ਬੇਹੱਦ ਖੁਸ਼ੀ ਹੈ ਦੋਹਾਂ ਹੀ ਪੰਜਾਬ ਪੰਜਾਬੀਆਂ ਨੂੰ ਤੇ ਸਾਰੀ ਗੁਰੂ ਨਾਨਕ ਨਾਮ ਲੇਵਾ ਸੰਗਤ ਨੂੰ।
ਜੀ, ਪਾਕਿਸਤਾਨ ਸਰਕਾਰ ਦੇ ਵੱਲੋਂ ਇੱਕ ਪ੍ਰਸਤਾਵ ਜਿਹੜਾ ਭਾਰਤ ਸਰਕਾਰ ਨੂੰ ਭੇਜਿਆ ਗਿਆ ਸੀਗਾ, ਜਿਸ ਦੇ ਵਿੱਚ ਉਹਨਾਂ ਦੀਆਂ ਉਹਨਾਂ ਨੇ ਸ਼ਰਤਾਂ ਭੇਜੀਆਂ ਸਨ ਕਿ ਪੰਜ ਸੌ ਬੰਦਾ ਜਿਹੜਾ ਉੱਥੇ ਜਾ ਸਕੇਗਾ, ਜਾਂ ਫਿਰ ਉਹਨਾਂ ਨੇ ਪਹਿਲਾਂ ਗੱਲ ਕੀਤੀ ਸੀਗੀ ਕਿ ਬਗੈਰ ਪਾਸਪੋਰਟ ਤੋਂ ਜਾਂ ਵੀਜ਼ਾ ਤੋਂ ਜਿਹੜੇ ਲੋਕ, ਜਿਹੜੀ ਸੰਗਤ ਆ ਉੱਥੇ ਜਾ ਸਕੇਗੀ, ਤੇ ਹੁਣ ਜਿਹੜਾ ਉਹਨਾਂ ਨੇ ਜਿਹੜਾ ਨਵਾਂ ਪ੍ਰਸਤਾਵ ਰੱਖਿਆ ਜਿਸ ਦੇ ਵਿੱਚ ਉਹਨਾਂ ਨੇ ਪਾਸਪੋਰਟ ਜਿਹੜਾ ਮੈਂਡੇਟਰੀ ਕਰਤਾ ਕਿ ਹੋਣਾ ਹੀ ਚਾਹੀਦਾ, ਉਸ ਦੇ ਬਾਰੇ ਕੀ ਕਹਿਣਾ ਚਾਹੁੰਦੇ ਹੋ?
ਜਿਹੜੀ ਉਹਨਾਂ ਦੀ ਨਾ ਪੇਸ਼ਕਸ਼ ਆਈ ਹੈ ਪਾਕਿਸਤਾਨ ਗਵਰਨਮੈਂਟ ਦੀ, ਉਹਦੇ ਵਿੱਚ ਚਲੋ ਉਹਨਾਂ ਨੇ ਇਹ ਗੱਲ ਆਖੀ ਹੈ ਕਿ ਰੋਜ਼ ਪੰਜ ਸੌ ਦੇ ਕਰੀਬ ਸੰਗਤ ਜਾ ਸਕੂਗੀ, ਪੰਦਰਾਂ ਪੰਦਰਾਂ ਆਪਣੇ ਉਹਦੇ ਵਿੱਚ ਜਣਿਆਂ ਦੇ ਨਾਲ ਉਸ ਆਪਣੇ ਜਥੇ ਬਣਨਗੇ, ਪੰਦਰਾਂ ਬੰਦਿਆਂ ਦਾ ਜਾਂ ਪੰਦਰਾਂ ਆਪਣੇ ਵਿਅਕਤੀਆਂ ਦਾ ਉਹ ਜਥਾ ਹੋਊਗਾ। ਉਹ ਤਾਂ ਚਲੋ ਤਜਵੀਜ਼ ਆ, ਹਿੰਦੁਸਤਾਨ ਗਵਰਨਮੈਂਟ ਉਸ ਨੂੰ ਕਿਸ ਤਰੀਕੇ ਨਾਲ ਲੈਂਦੀ ਆ ਇਹ ਸਮਾਂ ਦੱਸੂਗਾ, ਟਾਈਮ will tell. But ਜਿਹੜੀ ਗੱਲ ਉਹਨਾਂ ਨੇ ਪਾਸਪੋਰਟ ਦੀ ਆਖੀ ਆ ਉਹ ਸਿਰਫ ਆਇਡੈਂਟੀਫਿਕੇਸ਼ਨ ਵਾਸਤੇ ਆ ਵੀ ਹਰ ਉਹੀ।
ਵੇਖਿਆ ਜਾਂਦਾ ਨਾ ਕਈ ਜ਼ਿਆਦਾ ਲੋਕਾਂ ਦੇ ਕੋਲ ਜਿਹੜੇ ਪਾਸਪੋਰਟ ਨਹੀਂ ਹੁੰਦੇ, ਕਿਉਂਕਿ ਆਮ ਬੰਦਾ ਵੀ ਜੇ ਕੋਈ ਜਾਣਾ ਚਾਹਵੇ ਉੱਥੇ ਤੇ ਪਾਸਪੋਰਟ ਉਹਦੇ ਕੋਲ ਅਵੇਲੇਬਲ ਨਹੀਂ ਹੁੰਦਾ, ਤੇ ਕਿਤੇ ਨਾ ਕਿਤੇ ਤੁਸੀਂ ਇਸ ਚੀਜ਼ ਨੂੰ ਕਿੱਦਾਂ ਵੇਖਦੇ ਹੋ?
ਦੇਖੋ, ਪਹਿਲਾਂ ਤਾਂ ਜੀ ਇਹ ਆਪਣੀ ਸੰਗਤ ਦੀ ਮੰਗ ਸੀ ਕਿ ਬਿਨਾਂ ਵੀਜ਼ੇ ਤੋਂ ਇਹ ਲਾਂਘਾ ਖੁੱਲ੍ਹਣਾ ਚਾਹੀਦਾ, ਵੀ ਵੀਜ਼ਾ ਨਹੀਂ ਹੋਣਾ ਚਾਹੀਦਾ ਤੇ ਕੋਈ ਰੋਕ ਟੋਕ ਨਹੀਂ ਹੋਣੀ ਚਾਹੀਦੀ। ਉਹ ਤਾਂ ਗੱਲ ਆਪਣੀ ਪੂਰੀ ਹੋ ਗਈ। ਹੁਣ ਚਲੋ ਗਵਰਨਮੈਂਟ ਨੇ ਜੇ ਕੋਈ I D ਜਾਂ ਪ੍ਰੂਫ ਮੰਗਿਆ ਆ, ਚਾਹੇ ਕੋਈ ਹੋਰ I D ਵੀ ਹੋ ਸਕਦੀ ਆ, ਪਰ ਫਿਲਹਾਲ ਜਿਹੜੀ ਪਾਸਪੋਰਟ ਦੀ ਗੱਲ ਆਖੀ ਹੈ ਉਹ ਠੀਕ ਹੈ ਕਿ ਸਾਰੀਆਂ ਕੋਲ ਪਾਸਪੋਰਟ ਨਹੀਂ ਹੁੰਦਾ, ਇਹ ਗੱਲ ਤਾਂ ਬਿਲਕੁਲ ਦਰੁਸਤ ਆ। ਬਟ ਉਹਨਾਂ ਨੇ ਪਾਸਪੋਰਟ ਦੀ ਗੱਲ ਇਸ ਕਰਕੇ ਆਖੀ ਆ ਕਿ ਸਿਰਫ ਉਹਨਾਂ ਨੇ ਉਹੀ ਆਇਡੈਂਟੀਫਿਕੇਸ਼ਨ ਵਰਤਣੀ ਹੈ ਜਾਂ ਉਹਨੂੰ ਮੰਨਣਾ ਆ ਜਿਹੜੀ ਆਇਡੈਂਟੀਫਿਕੇਸ਼ਨ ਦੇ ਨਾਲ ਆਪਾਂ ਕਿਸੇ ਬਾਹਰਲੇ ਦੇਸ਼ ਜਾ ਸਕਦੇ ਹਾਂ। ਪਰ ਵੈਸੇ ਚਾਹੀਦਾ ਤਾਂ ਹੈ ਵੀ ਕੋਈ ਜਿਹੜੀ ਫੂਲ ਪ੍ਰੂਫ I D ਹੋਵੇ, ਚਾਹੇ ਆਧਾਰ ਕਾਰਡ ਹੋਵੇ ਜਾਂ ਕੋਈ ਲਾਇਸੈਂਸ ਹੋਵੇ, ਉਹ ਵੀ ਚੱਲਣਾ ਚਾਹੀਦਾ। ਪਰ ਫਿਰ ਵੀ ਅਸੀਂ ਤਾਂ ਇਹ ਸਮਝਾਂਗੇ ਕਿ ਬਿਨਾਂ ਵੀਜ਼ੇ ਤੋਂ ਜਿਹੜੀ ਸੰਗਤ ਜਾ ਰਹੀ ਹੈ ਬਹੁਤ ਵੱਡੀ ਪ੍ਰਾਪਤੀ ਹੈ, ਚਾਹੇ I D passport ਦੀ ਹੋਵੇ ਜਾਂ ਕੋਈ ਹੋਰ I D ਹੋਵੇ, ਜਿਸ ਦੇ ਨਾਲ ਕਿ ਹਰ ਉਹ ਜਿਹੜਾ ਪ੍ਰਾਣੀ ਹੈ, ਹਰ ਉਹ ਜਿਹੜਾ ਸੰਗਤ ਦਾ ਆਪਣੇ ਵਿਅਕਤੀ ਆ ਜਿਹੜਾ ਕਿ ਜਾਣਾ ਚਾਹੁੰਦਾ, ਉਹਨੂੰ ਕੋਈ ਮੁਸ਼ਕਲ ਨਾ ਆਵੇ ਜਾਣ ਵਿੱਚ। ਇੱਦਾਂ ਦਾ ਪ੍ਰਬੰਧ ਕਰਨਾ ਚਾਹੀਦਾ ਦੋਨਾਂ ਸਰਕਾਰਾਂ ਨੂੰ।
ਸ਼੍ਰੀ ਕਰਤਾਰਪੁਰ ਸਾਹਿਬ ਰਾਵੀ ਦਰਸ਼ਨ ਅਭਿਲਾਸ਼ੀ ਸੰਸਥਾ ਦੇ ਵੱਲੋਂ ਜਿਹੜਾ ਕਾਫੀ ਲੰਬੇ ਸਮੇਂ ਤੋਂ ਜਿਹੜੀਆਂ ਅਰਦਾਸਾਂ ਕੀਤੀਆਂ ਜਾ ਰਹੀਆਂ ਨੇ, ਕੀ ਸਰਕਾਰ ਨੇ ਕਿਤੇ ਨਾ ਕਿਤੇ ਤੁਹਾਡੇ ਨਾਲ ਕੋਈ ਗੱਲਬਾਤ ਕੀਤੀ ਹੈ ਇਸ ਲਾਂਘੇ ਨੂੰ ਲੈ ਕੇ?
ਨਹੀਂ, ਹਜੇ ਤੱਕ ਤਾਂ ਕੋਈ ਸਰਕਾਰ ਵੱਲੋਂ, ਚਾਹੇ ਪੰਜਾਬ ਸਰਕਾਰ ਹੋਵੇ ਜਾਂ ਹਿੰਦੁਸਤਾਨ ਸਰਕਾਰ ਹੋਵੇ, ਕੋਈ ਗੁਰਦੁਆਰਾ ਕਰਤਾਰਪੁਰ ਸਾਹਿਬ ਦਰਸ਼ਨ ਅਭਿਲਾਸ਼ੀ ਸੰਸਥਾ ਦੇ ਨਾਲ ਉਹਨਾਂ ਦਾ ਕੋਈ ਤਾਲਮੇਲ ਨਹੀਂ, ਕੋਈ ਕਿਸੇ ਕਿਸਮ ਦੀ ਕੋਈ ਵਿਚਾਰ ਵਟਾਂਦਰਾ ਨਹੀਂ ਹੋਇਆ। ਪਰ ਅਸੀਂ ਜ਼ਰੂਰ ਸਮਝਦੇ ਹਾਂ ਕਿ ਇਸ ਇਸ਼ੂ ਨੂੰ ਉਭਾਰਨ ਵਿੱਚ, ਇੰਟਰਨੈਸ਼ਨਲ ਲੈਵਲ ਤੱਕ ਲੈ ਕੇ ਜਾਣ ਵਿੱਚ ਗੁਰਦੁਆਰਾ ਕਰਤਾਰਪੁਰ ਸਾਹਿਬ ਦਰਸ਼ਨ ਅਭਿਲਾਸ਼ੀ ਸੰਸਥਾ ਦਾ ਬਹੁਤ ਵੱਡਾ ਯੋਗਦਾਨ ਹੈ। ਹੋਰ ਵੀ ਸੰਗਤਾਂ ਦਾ ਯੋਗਦਾਨ ਆ, ਹੋਰ ਵੀ ਸੰਸਥਾਵਾਂ ਦਾ ਵੀ ਇਹਦੇ ਵਿੱਚ ਬੜਾ ਵੱਡਾ ਹਿੱਸਾ ਆ, no doubt about that. But ਅਸੀਂ ਆਸ ਕਰਦੇ ਹਾਂ ਕਿ ਆਉਣ ਵਾਲੇ ਸਮੇਂ 'ਚ, ਕਰਕੇ ਹਜੇ ਸਮਾਂ ਲੱਗਣਾ ਇਸ ਲਾਂਘੇ ਨੂੰ ਮੁਕੰਮਲ ਹੋਣ ਵਿੱਚ, ਆਉਣ ਵਾਲੇ ਸਮੇਂ ਵਿੱਚ ਗੁਰਦੁਆਰਾ ਕਰਤਾਰਪੁਰ ਸਾਹਿਬ ਰਾਵੀ ਦਰਸ਼ਨ ਅਭਿਲਾਸ਼ੀ ਸੰਸਥਾ ਨੂੰ ਵੀ ਨਾਲ ਤਾਲਮੇਲ ਕੀਤਾ ਜਾਊਗਾ, ਜੋੜਿਆ ਜਾਊਗਾ। ਤੇ ਜਿਹੜੀ ਮੰਗ ਅਸੀਂ ਕਰਦੇ ਹਾਂ ਕਿ ਇਹ ਲਾਂਘਾ ਜਿਹੜਾ ਸਵਰਗਵਾਸੀ ਜਥੇਦਾਰ ਕੁਲਦੀਪ ਸਿੰਘ ਜੀ ਵਡਾਲਾ ਦੇ ਨਾਮ ਤੇ ਰੱਖਿਆ ਜਾਵੇ, ਉਸ ਮੰਗ ਨੂੰ ਲੈ ਕੇ ਅਸੀਂ ਵੀ ਆਪਣੇ ਵੱਲੋਂ, ਸਾਰੀ ਸੰਸਥਾ ਵੱਲੋਂ, ਸਾਰੀ ਸੰਗਤ ਵੱਲੋਂ ਪੰਜਾਬ ਸਰਕਾਰ ਦੇ ਨਾਲ ਅਤੇ ਹਿੰਦੁਸਤਾਨ ਸਰਕਾਰ ਦੇ ਨਾਲ ਗੱਲਬਾਤ ਕਰਾਂਗੇ, ਤਾਲਮੇਲ ਕਰਾਂਗੇ।
ਜੀ। ਇਹ ਸਨ ਨਕੋਦਰ ਤੋਂ ਐਮਐਲਏ ਤੇ ਸ਼੍ਰੀ ਕਰਤਾਰਪੁਰ ਸਾਹਿਬ ਰਾਵੀ ਦਰਸ਼ਨ ਅਭਿਲਾਸ਼ੀ ਸੰਸਥਾ ਦੇ ਜਿਹੜੇ ਸਵਰਗਵਾਸੀ ਕੁਲਦੀਪ ਸਿੰਘ ਵਡਾਲਾ, ਉਹਨਾਂ ਦੇ ਸੁਪੁੱਤਰ, ਤੇ ਇਹਨਾਂ ਦਾ ਕਹਿਣਾ ਹੈ ਕਿ ਜਿਹੜਾ ਲਾਂਘਾ ਖੋਲ੍ਹਿਆ ਜਾ ਰਿਹਾ, ਗੱਲ ਤਾਂ ਬਹੁਤ ਵਧੀਆ ਹੈ, ਪਰ ਸਰਕਾਰ ਨੂੰ ਚਾਹੀਦਾ ਹੈ ਕਿ ਜਿਹੜਾ ਇਹ ਲਾਂਘਾ ਵਾ, ਜਿਹੜਾ ਪਾਸਪੋਰਟ ਫ੍ਰੀ ਅਤੇ ਅੱਗੇ ਵੀ ਇਸ ਦੇ ਬਾਰੇ ਕੋਈ ਵੀ ਲੋਕ ਜਾ ਸਕਣ। ਤੇ ਇਹਨਾਂ ਦਾ ਕਹਿਣਾ ਹੈ ਕਿ ਹਾਲੇ ਪੰਜਾਬ ਸਰਕਾਰ ਜਾਂ ਫਿਰ ਭਾਰਤ ਸਰਕਾਰ ਦੇ ਵੱਲੋਂ ਇਹਨਾਂ ਦੇ ਨਾਲ ਕੋਈ ਵੀ ਰਾਬਤਾ ਕਾਇਮ ਨਹੀਂ ਕੀਤਾ ਗਿਆ। ਹੁਣ ਵੇਖਣਾ ਇਹ ਹੋਵੇਗਾ ਕਿ ਜਿਹੜੇ ਕੋਰੀਡੋਰ ਖੋਲ੍ਹਣ ਦੀਆਂ ਜਿਹੜੀਆਂ ਗੱਲਾਂ ਪੰਜਾਬ, ਭਾਰਤ ਅਤੇ ਪਾਕਿਸਤਾਨ ਦੇ ਵਿੱਚ ਹੋ ਰਹੀਆਂ ਨੇ, ਇਹ ਲਾਂਘਾ ਸਿੱਖ ਸੰਗਤਾਂ ਨੂੰ ਕਦੋਂ ਨਸੀਬ ਹੁੰਦਾ ਹੈ। ਕੈਮਰਾਮੈਨ ਰਾਜਪਾਲ ਦੇ ਨਾਲ ਸੰਪਾਦਕ ਸਾਹਿਲ ਮਹਿਤਾ, Divya Punjab T V, Dera Baba Nanak, India Pakistan border.